ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ। ਠੀਕ ਨੇ, ਠੀਕ ਨੂੰ ਕਿਹੜਾ ਕੀੜੇ ਪਰਨੇ।
ਓ ਬਾਵੇ ਬਾਵੇ।
ਰੰਗ ਬਰੰਗੇ ਸੂਟ। ਕਾਲੇ ਕਿਵੇਂ ਬਾਈ?
ਬਹੁਤ ਵਧੀਆ।
ਵੈਰੀ ਗੁੱਡ ਓਏ ਕਾਲਿਆ। ਮੂਰਤੀ ਉਹ ਵੀ ਕੱਲ ਵਾਲਾ ਪਿੜਾ ਹੈ ਮੇਰੇ ਵੀਰੋ, ਕੱਲ ਵਾਲਾ ਪਿੜਾ ਹੈ, ਉਹੀ ਤੀਆਂ ਇੱਥੇ। ਬੋਲੀ ਨਹੀਂ ਪਾਣੀ ਹੈਗੀ। ਆ ਆ ਆ ਨਹੀਂ ਰੀਸਾ। ਚੱਕ ਲੋ ਸਟੈਪਾਂ ਆਪਣੇ ਨੇਕੀ। ਆ ਆ ਆਹ। ਫੇਰ ਚੋ ਕੱਟ ਜਾ। Done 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 done.
ਇੱਕ ਥਾਂ ਤੇ ਖੜੇ ਐਂ ਜੇ ਕਰਕੇ ਬੋਰਿੰਗ ਸੀ ਦਿਓ। ਹੁਣ ਪਤਾ ਕੀ ਹੈ, ਬੋਲੀ ਪੈਂਦੀ ਹੈ, ਇੱਥੇ ਚੱਲਦਾ ਕਿੱਦਾਂ ਐਂ ਪੂਰਾ ਐਂ ਐਂ ਕਰਕੇ ਐਂ ਐਂ ਹੌਲੀ ਹੌਲੀ ਐਂ ਚੱਲਣ ਦੇ, ਠੀਕ ਹੈ? ਐਂ ਲਾਉਣੇ, ਐਂ ਬਸ ਖੜ ਕੇ ਦੁਕਾਨ ਲੈਣੀ ਨਹੀਂ, ਐਂ ਕਰ, ਠੀਕ ਹੈ ਭਾਈ?
ਆ ਚੀਜ਼ਾਂ ਕਵਰ ਕਰਿਆ।
ਚਲੋ ਸਾਰੇ ਬੜੇ ਬੜੇ ਪਿੱਛੇ ਖੜੋ, ਬੰਦੇ ਚੈੱਕ ਕਰ ਰਹੇ ਨੇ ਕਿੱਥੇ ਕਿੱਥੇ। ਚਲੋ ਖੜੋ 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 ਖੜੋ।
ਮੂੰਹ ਗੋਰਾ ਕਿੱਥੇ।
ਆਲੋ ਐ ਲੰਮੀ ਪਾ ਲੋ ਡੰ ਡੰ ਗਾਲੇ ਵਿੱਚ ਐਂ ਕਰ ਬਾਈ, ਪੂਰਾ ਨਾਲ ਕਰ ਕਰਨਾ। ਲੰਮੀ ਪਾ ਲੋ ਗਲੇ ਵਿੱਚ ਮਾਲਾ।
ਕੀ ਕਹਿਣਾ ਵੇ?
ਮਾਲਾ ਨਹੀਂ ਪਾਲੋ ਤੂੰ ਕਹੀ। ਹਾਂ ਹਾਂ। ਲੰਮੀ ਪਾ ਲੋ ਗਲੇ ਵਿੱਚ ਮਾਲਾ, ਨਾਲੇ ਖੋਲ ਲੋ ਦਿਲ ਦੀਆਂ ਤਾਰਾਂ।
ਵੇ ਮਰ ਜਾ, ਕੀ ਕਹਿਣਾ ਤੂੰ? ਹੈ
ਇੱਕ ਮਿੰਟ, ਇੱਕ ਇੱਥੇ ਪਤਾ ਕੀ ਕਰਨਾ ਆ ਜੀ। ਨਾਲੇ ਖੋਲ ਲੋ ਦਿਲ ਦੀਆਂ ਤਾਰਾਂ।
ਹੈ
ਅੱਛਾ ਹਾਂ ਹਾਂ, ਚੱਲ।
ਅੱਛਾ। ਅੱਛਾ ਐਂ ਕਹਿ। ਅੱਛਾ।
ਚੱਲ ਦੁਬਾਰੇ। ਨਾਲੇ ਖੋਲ ਲੋ ਦਿਲ ਦੀਆਂ ਤਾਰਾਂ।
ਅੱਛਾ, ਹੌਲੀ ਦੇ ਨਾ ਹੋਰ। ਅੱਛਾ ਐਂ ਕਿਹਾ ਕਰ, ਹੌਲੀ ਨਾ ਤੂੰ ਇੱਧਰ ਸਾਡੇ ਕੋਲੇ ਹੈਗਾ ਕਿਸੇ ਕੋਲੇ।
ਤੇਰੀ ਕਿਸੇ ਨੇ ਨਾ ਲੈਣੀ।
ਬਹੁਤ ਇਹਨਾਂ ਦਾ। ਅੱਛਾ। ਕੀ ਕਹਿਣਾ ਮੈਂ?
ਗੱਲ ਤਾਂ ਸੁਣ ਲੈ ਭੈਣ ਦੀ ਛੋਲੀ ਕਹਾਣੀ। ਤੇਰੀ ਕਿਸੇ ਨੇ ਨਾ ਲੈਣੀ, ਤੇਰੀ ਕਿਸੇ ਨੇ ਨਾ ਲੈਣੀ, ਕਹਿੰਦੇ ਸਾਰੇ ਬੰਦਿਆ ਤੇਰਾ ਵਿੱਚ ਛੁੱਟ ਜਾਣਾ।
ਅੱਗੇ ਵੀ ਬੋਲ ਪਾ। ਓਹੋ।
ਕੰਮ ਕਾਰ ਬੰਦਿਆ ਤੇਰਾ। ਠੀਕ ਆ।
ਬੜੇ ਪੈਣ ਜੋ ਗੰਦੇ ਨੇ ਵੀ, ਡਬਲ ਮੀਨਿੰਗ ਬੋਲੀ ਦੇਖ ਲੈ।
ਲਾਸਟ
ਉਹ ਤਾਂ ਬਾਲਾ ਹੋਇਆ ਨਾ ਪੈਂਦਾ ਨਾ ਐ। ਓਏ ਨੇਕੀ, ਓਏ ਨੇਕੀ, ਬਾਲਾ ਜ਼ਿਆਦਾ ਉਹ ਕਰਦਾ।
ਆਪਣਾ ਸਿਆਣੇ ਬੰਦੇ ਦਾ ਕੰਮ ਹੀ ਆ ਸਮਝਾਉਣਾ।
ਇਹ ਬਾਬਾ ਬਾਲੀਆਂ ਨਹੀਂ ਕੁੜੀਆਂ ਜੀਆਂ
ਆਉਂਦੇ ਨਹੀਂ।
ਜਿਹੜੀ ਕੁੜੀ ਬੋਲੀ ਬਹੁਤ ਸਿਰਫ ਉਹੀ ਆਊ ਬਸ।
ਕਾਲ ਕਰੀ ਮੈਂ ਨੱਚਣਾ।
ਨਾ ਨਾ ਨਾ, ਇੱਥੇ ਬੈ ਕੇ ਨੱਚੀ ਨਾ ਨੱਚਣਾ।
ਤੁਸੀਂ ਘਰੇ ਆ ਕੇ ਨੱਚ ਲਓ। ਤੂੰ ਨਾ ਬਾਈ, ਮੇਰੀ ਗੱਲ ਸੁਣਾ, ਲਿਮਟ ਤੋਂ ਬੜਾ ਫਿਊਚਰ ਪੱਟ ਲੱਗਾ ਕਰਾਇਆ ਇੱਥੇ।
ਬਾਈ।
ਚੱਲ ਹੁਣ ਜਦੋਂ ਤੇਰਾ ਕਹਿੰਦਾ ਪ੍ਰੋਡਿਊਸਰ ਨੇ ਚੁੱਪ ਕਰਕੇ ਮੈਂ ਖੜ ਗਈ ਨਾ ਬਸ।
ਬਾਈ ਇੱਕ ਮਿੰਟ, ਮੇਰਾ ਗੁੱਸਾ ਨਾ ਕਰਿਓ, ਮੈਂ 76 ਲਾਉਂਗਾ।
ਹਾਂ, ਗੱਲ ਸਹੀ ਹੈ।
ਮੇਕ ਕੇ ਬਣੀ ਜਾਂਦੀ ਆ, ਪਾਇਓ ਵਧੀਆ। ਜਿਹੜੇ ਥਾਪੜੇ ਖਾਣਾ ਵਿੱਚ ਵੜ ਜਾਓ, ਝੱਟ ਦੇਖੋ ਫਿਰ।
ਭੈਣ ਕਾਲੀ ਫੜ ਕੇ ਖਿੱਚੀ ਮੈਂ।
ਭੈਣ ਦੀ ਫੁੱਦੀ ਗੱਲ ਹੀ ਨਹੀਂ ਸੁਣਦੇ ਯਾਰ ਤੁਸੀਂ।
ਭੈਣ ਨਾ ਭਤੀਜਾ ਯਾਰ।
ਹਾਂ ਹਾਂ, ਬਹੁਤ ਸੋਹਣਾ।
ਤੁਸੀਂ ਗੱਲ ਕਰਨੀ ਸਰ।
ਮਰ ਜਾਣੇ ਅਮਲੀਏ ਭੰਗ ਵੇ।
ਉਹ ਵਿਚਾਰੇ ਖਰਾਬ ਕਰਦੀ।
ਹੋਰ ਯਾਰ, ਗੱਲ ਨਹੀਂ ਬਾਤ ਨਹੀਂ।
ਭੈਣ ਘੱਗਰੇ ਦਾ ਮੁੱਲ ਹੈ, ਉਹਨੇ ਘੱਗਰੇ ਨੇ ਮੁੱਲ ਪਾਇਆ। ਅਸਲ ਘੱਗਰਾ ਪਾਉਣ ਦਾ ਫੇਰ ਪਤਾ ਹੁੰਦਾ ਜਾਂ ਘੁੰਮੇ।
ਘੁੰਮੇ।
ਐਂ ਘੁੰਮੇ, ਦੇਖ ਐਂ ਹੁੰਦਾ ਘੱਗਰਾ ਮੁੱਲ।
ਹਾਂ, ਪਤਾ ਨਹੀਂ ਸਤਾ ਨਹੀਂ ਭੈਣ ਚ ਪਾ ਕੇ ਵਜਣਗੀਆਂ। ਹਾਂ, ਚੱਕ ਢੋਲੀਆ। ਹਾਂ, ਢੋਲ ਵਾਲਾ ਉਹ ਵੱਡਾ ਯੋਗਦਾਨ ਹੈ ਬਾਈ। ਹਾਂ, ਵਾਹ ਵੀ ਵਾਹ, ਸ਼ਾਬਾਸ਼। ਕਾਲੇ ਕਾਲੇ ਕਾਲੇ, ਕਿਵੇਂ ਹੈ?
ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਵੀਡੀਓ ਦੇ ਵਿੱਚ, ਖੱਟੀਆਂ ਮਿੱਠੀਆਂ ਯਾਦਾਂ ਬਹੁਤ ਨੇ। ਕਲਾਕਾਰ ਤੰਗ ਵੀ ਕਰਦੇ ਨੇ।
ਤੰਗ ਬਹੁਤ ਕਰਦੇ।
ਚਲੋ ਸ਼ਰਾਰਤੀ ਆ।
ਪਰ ਉਹ ਮੇਕਿੰਗਾਂ ਦੇ ਵਿੱਚ ਪਤਾ ਲੱਗਦਾ ਹੈ ਨਾ।
ਹਾਂ, ਮੇਕਿੰਗ 'ਚ ਪਤਾ ਲੱਗਦਾ, ਅਸਲੀ ਵੀਡੀਓ 'ਚ ਕੁਝ ਨਹੀਂ ਪਤਾ ਲੱਗਦਾ।
ਗਲਤੀਆਂ ਹੋ ਜਾਂਦੀਆਂ ਨੇ, ਸਾਰੇ ਬੰਦੇ ਗਲਤ।
ਹੋ ਜਾਂਦੀਆਂ। ਸ਼ਰਾਰਤੀ ਜੰਤੂ ਨੇ।
ਹਾਂ, ਸ਼ਰਾਰਤੀ, ਕੋਈ ਚੱਕਰ ਨਹੀਂ ਹੋ ਜਾਂਦਾ ਇਹ ਵਿੱਚ, ਪਰ ਗਾਲਾਂ ਨਿਕਲ ਜਾਂਦੀਆਂ ਨੇਗੀਆਂ, ਛਿੱਤਰ ਵੀ ਪੈ ਜਾਂਦੇ ਨੇਗੇ, ਹੈ ਸਾਰੀ ਲਾਪਾ ਹੋ ਜਾਂਦੀ ਹੈ। ਹੁਣ ਇੰਨਾ ਬਾਗਾ ਹੈ, ਕਿਹਨੂੰ ਕਿਹਨੂੰ ਕੰਟਰੋਲ ਚ ਕਰਾਂਗੇ, ਇਹ ਦੱਸੋ ਉਹਨਾਂ ਨੂੰ। ਕਿਉਂ ਕਾਲੇ?
ਹਾਂ ਬਈ, ਹੁਣ ਇੰਨੇ ਜਣੇ ਚ ਕਿਹਨੂੰ ਕਿਹਨੂੰ ਗੱਲ ਸਮਝਾਵਾਂਗੇ?
ਇੱਕ ਨੂੰ ਕਹਿੰਦੇ ਆ ਦੂਜੀ ਭੱਜ ਜਾਂਦੀ, ਦੂਜੀ ਨੂੰ ਕਹਿੰਦੇ ਤੀਜੀ ਭੱਜ ਜਾਂਦੀ ਹੈ, ਤੀਜੀ ਭੱਜ ਕੇ ਚਾਰੇ ਭੱਜ ਜਾਂਦੇ।
ਤਾਂ ਉਹਦੀ ਛਾਲ ਮਾਰ ਜਾਂਦੇ ਬਾਹਰ।
ਹਾਂ, ਇਹ ਤਾਂ ਹੋਰ ਕਾਲੇ ਸੱਟਾ ਵਧੀਆ।
ਬਈ ਵਧੀਆ ਵਧੀਆ।
ਹੁਣ ਲੜੇਗਾ ਫਿਰ ਤੂੰ?
ਹਾਂ, ਉਹ ਪੰਗੇ ਲਊਗਾ ਹੁਣ।
ਮੱਗਰ ਨੂੰ ਕੁੱਟੇਗਾ?
ਫੁੱਲੂ ਆ, ਤੁਸੀਂ ਨਾ ਛਡਾਇਓ।
ਨਾ, ਮੈਂ ਨਹੀਂ ਛੱਡਦਾ। ਖੁੰਡਾ ਆ ਚੱਕਰੀਆਂ ਮਾੜਾ ਜਿਹਾ ਬੱਤ ਸਰਦਾ।
ਨਾ, ਕੋਈ ਗੱਲ ਨਹੀਂ।
ਉਹ ਸੱਟ ਮਾਰ ਦੂਗਾ।
ਠੀਕ ਹੈ, ਠੀਕ।
ਠੀਕ ਹੈ।
ਠੀਕ ਹੈ ਬਈ।
ਉਹੀ ਤਾਂ ਗੱਲ ਹੈ।
ਖੜ ਜਾ ਹੁਣ।
ਖਾਣ ਵੇਲੇ ਖਾਦਾ ਨਹੀਂ ਕੀ ਯਾਰ? ਸਮੋਸਾ ਨਹੀਂ ਖਾਦਾ ਤੈਂ?
ਨਹੀਂ ਖਾਂਦਾ।
ਕਾਹਤੋਂ ਨਹੀਂ ਖਾਂਦਾ?
ਮੈਨੂੰ ਨਾ ਤਲੀ ਚੀਜ਼ ਤੋਂ ਫੈਟ ਚੜ ਜਾਂਦਾ, ਫਿਰ ਜਿੰਮ ਲਾਉਣੀ ਪੈਂਦੀ ਆ।
ਕੀ ਹੋ ਗਿਆ?
ਮੋਟੀ ਹੋ ਜਾਂਦੀ ਆ।
ਕੱਢੀ ਪੜਾਕੇ ਜੀ, ਕੱਢਦੀ ਕੱਢੀ। ਕਿਵੇਂ, ਕੀ ਕਹਿੰਦੇ ਪੜਾਕੇ ਪਾਉਣੇ?
ਲੈ।
ਪੜਾਕੇ ਪਕਾਉਣ ਲੱਗ ਗਿਆ ਕਾਲੇ ਹੁਣ।
ਇਹ ਬਸ ਗਲੈਂਡੂ, ਤੂੰ ਪੜਾਕੇ ਪਾ ਦੇ।
ਮੈਨੂੰ ਪਾਉਣੇ ਪੈਣਗੇ ਪੜਾਕੇ ਦੇ, ਮਾਲ ਚੰਗਾ ਖਾਦਾ ਹੋਇਆ।
ਕੀ ਹੋ ਰਿਹਾ ਤੇਰੇ ਭੈਂਦਰਾ?
ਹਾਂ, ਗੜ ਹੋ ਗਿਆ।
ਕਿੱਥੇ?
ਟੱਲ ਵਾਲੀ ਕਿੱਥੇ
ਆ? ਕੀ ਕਾ ਲੈਂਦਾ ਹੁਣ ਸੀ
ਇੱਥੇ।
ਚੱਲ ਬਈ।
ਕਿਵੇਂ ਲੱਗਦਾ ਨਾ? ਸੋਹਣਾ ਲੱਗਦਾ ਨਾ? ਉਹ ਤਾਂ ਆਪ ਨਹੀਂ ਆ ਕਿਸੇ ਦਾ।
ਬਠਿੰਡੇ ਦੀ ਆਨ ਬਾਨ ਸ਼ਾਨ।
ਚਲੋ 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 ਚਲੋ, ਓ ਚਲੋ ਓਏ ਚਲੋ।
ਬਠਿੰਡੇ ਦੀ ਆਨ ਬਾਨ ਸ਼ਾਨ।
ਆਪਣੇ ਮੈਕ ਲੱਗੇ ਚਾਰਜ ਤੇ।
ਲੱਭੀ ਨਾਇਕ ਦੀ।
ਲੱਭੀ ਕਿੱਥੇ ਪਾ ਦੀ?
ਓ ਸੁਣੋ ਬਾਈ ਸੁਣੋ, ਓਏ ਸੁਣੋ ਬਾਈ ਸੁਣੋ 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 ਸੁਣੋ।
ਆ ਗਏ ਆ ਗਏ। ਕਿੱਧਰ ਗਈ ਉਹ ਪੁਸ਼ਪਾ?
ਆ ਥੋੜਾ ਸੀਨ ਲਈ।
ਇਹਨਾਂ ਦੋਨਾਂ ਨੇ ਨਹੀਂ ਜਾਣਾ।
ਕਿਹਦੇ ਕਿਹਦੇ ਨਿਬੜ ਗਿਆ ਸੀ ਹੁਣ?
ਉਹ ਆਪਣਾ ਇੱਥੇ ਹੀ ਆ ਮੁੰਡਿਆ।
ਹੈ ਓਏ ਨਾ ਬਾਈ ਨਾ ਨਾ ਜੱਸੀ ਓਏ ਸੁੱਖੀ ਨਾ ਨਾ ਬਾਈ ਇਹ ਗੱਲ
ਬੰਦਾ ਆ ਜਾਂਦਾ ਨਾ ਕਈ ਕਈ ਵਾਰ।
ਵੀਡੀਓ ਬਣੀ ਲੈ ਬਾਈ ਜੀ।
ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਹੋ? ਅੱਛਾ, ਹੋਰ ਛਿੰਦੀ ਕੀ ਹਾਲ ਹੈ ਤੇਰਾ?
ਬਾਈ ਜੀ ਮੈਂ ਛਿੰਦੀ ਆ ਝੁੰਬੇ। ਠੀਕ ਆ।
ਉਹ ਮਾਂ ਛਿੰਦੀ ਕਦੇ ਸਾਨੂੰ ਵੀ ਮਹਾ ਚਾਹ ਪਾਣੀ ਦੀ ਘੁੱਟ ਪਿਆ ਦੇ।
ਝੁੰਬੇ ਆ ਜੀ ਸਾਡੇ ਪਿੰਡ।
ਝੁੰਬੇ ਵਾਲੀ, ਹਾਏ ਹਾਏ, ਅੱਛਾ ਝੁੰਬੇ ਆ ਮਾਂ।
ਝੁੰਬੇ 4 ਨੰਬਰ ਕਾਊਂਟਰ ਤੋਂ ਬੱਸ ਚੱਲਦੀ ਆ। ਨਹੀਂ ਸਿੱਧਾ। ਸੌਰੀ ਸੌਰੀ ਵੱਡੇ ਮੋਟਰ।